Genius Study Hub channel ਹਰ ਸਿੱਖਿਆਰਥੀ ਦਾ ਨਿੱਘਾ ਸਵਾਗਤ ਕਰਦਾ ਹੈ, ਜੋ ਵਿਦਿਆਰਥੀ ਰੈਗੂਲਰ ਸਾਡੇ ਨਾਲ ਜੁੜੇ ਹੋਏ ਨੇ, ਜੋ ਕਿਸੇ ਵੀ ਟੈਸਟ ਦੀ ਤਿਆਰੀ ਕਰ ਰਹੇ ਨੇ, ਜੋ ਪੰਜਾਬੀ ਵਿਸ਼ੇ ਦੇ ਨਾਲ ਸੰਬੰਧਿਤ ਨੇ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਆਧੁਨਿਕ ਪੰਜਾਬੀ ਗਲਪ ਦਾ ਨਿਕਾਸ ਤੇ ਵਿਕਾਸ ਨੂੰ ਸੰਖੇਪ ਵਿੱਚ ਜਾਣਕਾਰੀ ਉਸ ਦੇ ਸੰਬੰਧ ਵਿੱਚ ਲਵਾਂਗੇ। ਇਸ ਤੋਂ ਪਹਿਲਾਂ ਆਪਾਂ ਆਧੁਨਿਕ ਪੰਜਾਬੀ ਗਲਪ ਦੇ ਪਹਿਲੇ ਦੌਰ ਬਾਰੇ ਪਿਛਲੀ ਵੀਡੀਓ ਦੇ ਵਿੱਚ ਗੱਲ ਕਰ ਚੁੱਕੇ ਹਾਂ, ਤਾਂ ਪ੍ਰੋਪਰ ਤਰੀਕੇ ਨਾਲ ਉੱਥੇ ਵਿਆਖਿਆ ਕੀਤੀ ਗਈ ਹੈ, ਤੁਸੀਂ ਉੱਥੋਂ ਪ੍ਰਾਪਤ ਕਰ ਸਕਦੇ ਹੋ। ਤੇ ਅੱਜ ਆਪਾਂ ਦੂਜੇ ਦੌਰ ਦੇ ਲੇਖਕਾਂ ਬਾਰੇ ਇਸ ਦੇ ਵਿੱਚ ਜਾਣਕਾਰੀ ਲਵਾਂਗੇ। ਇਸ ਤੋਂ ਪਹਿਲਾਂ ਸਾਰਿਆਂ ਨੂੰ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਤੁਸੀਂ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਹੋ, ਚਾਹੇ ਤੁਸੀਂ ਬੀਏ ਦੇ ਸਟੂਡੈਂਟ ਹੋ ਜਾਂ ਐਮਏ ਪੰਜਾਬੀ ਦੇ ਸਟੂਡੈਂਟ ਹੋ, ਤਾਂ ਤੁਸੀਂ ਆਪਣੇ ਨਾਲ ਜੁੜੀ ਹੋਈ ਨੈਟ ਦੀ ਤਿਆਰੀ, ਜੋ ਬੱਚੇ ਪੰਜਾਬੀ ਦੇ ਨੈਟ ਦੀ ਤਿਆਰੀ ਕਰ ਰਹੇ ਨੇ, ਚਾਹੇ ਉਹ pstet ਦੀ ਤਿਆਰੀ ਕਰ ਰਹੇ ਨੇ, ਚਾਹੇ ਉਹ master cadre ਪੰਜਾਬੀ ਦੀ ਤਿਆਰੀ ਕਰ ਰਹੇ ਨੇ ਤੇ ਚਾਹੇ ਉਹ ਇਲੈਕਟਿਵ ਦੇ ਸਟੂਡੈਂਟ ਹੋਣ, ਤਾਂ ਤੁਸੀਂ ਹਰ ਤਰ੍ਹਾਂ ਦੇ ਵਿਸ਼ੇ ਬਾਰੇ ਇਸ ਚੈਨਲ ਤੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ ਜੀ ਗਲਪ। ਗਲਪ ਅੰਗਰੇਜ਼ੀ ਦੇ ਸ਼ਬਦ ਫਿਕਸ਼ਨ ਤੋਂ ਲਿਆ ਗਿਆ। ਫਿਕਸ਼ਨ ਦੇ ਡਿਕਸ਼ਨਰੀ ਅਨੁਸਾਰ ਜੇ ਆਪਾਂ ਅਰਥ ਦੀ ਗੱਲ ਕਰੀਏ, ਗੱਪ, ਮਨਘੜਤ ਕਥਾ, ਅਸੱਤ, ਕਲਪਿਤ ਕਲਪਿਤ ਕਥਾ, ਨਾਵਲ, ਕਹਾਣੀ। ਗਲਪ ਸ਼ਬਦ ਦਾ ਪ੍ਰਯੋਗ ਨਾਵਲ ਅਤੇ ਕਹਾਣੀ ਦੇ ਪ੍ਰਸੰਗ ਵਿੱਚ ਹੀ ਕੀਤਾ ਜਾਂਦਾ ਹੈ। ਗਲਪ ਸਾਹਿਤ ਜੋ ਹੈ ਪੰਜਾਬੀ ਸਾਹਿਤ ਦੇ ਪ੍ਰਭਾਵ ਅਧੀਨ ਹੀ ਪੈਦਾ ਹੋਇਆ ਹੈ। ਸ਼ਾਬਦਿਕ ਅਰਥਾਂ ਵਿੱਚ ਜੇ ਆਪਾਂ ਵਾਰਤਕ ਵਿੱਚ ਲਿਖੀ ਮਨਘੜਤ ਰੂਪਾਂਤਰ ਕਥਾ ਨੂੰ ਗਲਪ ਕਿਹਾ ਜਾਂਦਾ ਹੈ। ਪਹਿਲਾਂ ਲਗਭਗ ਹਰ ਭਾਸ਼ਾ ਵਿੱਚ ਗਲਪ ਮਨਘੜਤ ਕਹਾਣੀ ਸੀ, ਪਰ ਅੱਜ ਗਲਪ ਯਥਾਰਥ ਨੂੰ ਸਿਰਜਣ ਵਾਲੀ ਸ਼ਕਤੀਸ਼ਾਲੀ ਵਿਧੀ ਹੈ। ਆਧੁਨਿਕ ਗਲਪ ਤੱਥ ਰਹਿਤ ਕਲਪਿਤ ਕਥਾ ਹੈ ਜੋ ਜੀਵਨ ਦੇ ਯਥਾਰਥ ਨੂੰ ਬਹੁਤ ਨੇੜਿਓਂ ਪ੍ਰਗਟਾਉਣ ਦੇ ਸਮਰੱਥ ਹੈ। ਸੋ ਮੈਨੂੰ ਨਹੀਂ ਲੱਗਦਾ ਕਿ ਇਸ ਤਿੰਨ ਪੈਰਿਆਂ ਦੇ ਵਿੱਚ ਸਾਨੂੰ ਗਲਪ ਬਾਰੇ ਜਾਣਕਾਰੀ ਨਾ ਮਿਲੀ ਹੋਵੇ। ਤਾਂ ਇਸ ਦੇ ਵਿੱਚ ਤੁਹਾਨੂੰ ਸਾਰਾ ਦੱਸ ਦਿੱਤਾ ਗਿਆ ਕਿ ਇਹ ਕਿੱਥੋਂ ਸ਼ਬਦ ਜਿਹੜਾ ਲਿਆ ਗਿਆ ਤੇ ਅੱਗੇ ਉਸ ਸ਼ਬਦ ਦਾ ਕੀ ਅਰਥ ਹੈ, ਤੇ ਪਹਿਲਾਂ ਦਾ ਜਿਹੜਾ ਗਲਪ ਸੀ ਤੇ ਆਧੁਨਿਕ ਗਲਪ ਹੈ ਉਹਦੇ ਵਿੱਚ ਕੀ ਫਰਕ ਹੈ ਤੇ ਕਿਸ ਦੇ ਪ੍ਰਭਾਵ ਦੇ ਅਧੀਨ ਇਹ ਪੈਦਾ ਹੋਇਆ। ਕਾਫੀ ਪ੍ਰਸ਼ਨ ਤੁਹਾਡੇ ਇੱਥੋਂ ਹੀ ਬਣ ਗਏ। ਹੁਣ ਆਪਾਂ ਗੱਲ ਕਰਾਂਗੇ ਕਿ ਪੰਜਾਬੀ ਨਾਵਲ ਦੇ ਆਰੰਭ ਬਾਰੇ ਦੋ ਜਿਹੜੇ ਰਾਹ ਬਹੁਤ ਮਸ਼ਹੂਰ ਹੈ ਕਿ ਕਿੱਥੋਂ ਜਿਹੜਾ ਆਰੰਭ ਹੋਇਆ। ਇੱਕ ਪੱਛਮੀ ਸਾਹਿਤ, ਦੂਜਾ ਮੱਧਕਾਲੀਨੀ ਬਿਰਤਾਂਤ, ਜਿਸ ਵਿੱਚ ਕਿੱਸਾ ਕਾਵਿ, ਵਾਰ ਕਾਵਿ, ਜੰਗਨਾਮਾ ਤੇ ਸਾਖੀਆਂ। ਮੁੱਢਲੇ ਪੰਜਾਬੀ ਨਾਵਲ ਦਾ ਜਿਹੜਾ ਬਾਹਰਲੀ ਚੌਖਟ ਹੈ ਉਹ ਪੱਛਮੀ ਹੈ, ਪਰ ਆਂਤਰਿਕ ਬਣਤਰ ਦੇ ਅੰਸ਼ ਮੱਧਕਾਲੀਨ ਕਥਾ ਸਾਹਿਤ ਵਾਲੇ ਹਨ। ਇਸ ਲਈ ਪੰਜਾਬੀ ਨਾਵਲ ਪੱਛਮੀ ਪ੍ਰਭਾਵ ਦੇ ਮੱਧਕਾਲੀਨ ਬਿਰਤਾਂਤ ਸਾਹਿਤ ਦੇ ਸਾਂਝੇ ਪ੍ਰਭਾਵ ਤੋਂ ਹੋਂਦ ਵਿੱਚ ਆਇਆ ਹੈ। ਪੰਜਾਬੀ ਨਾਵਲ ਦੇ ਜਨਮ ਦਾ ਸੰਬੰਧ ਪੰਜਾਬੀ ਪ੍ਰੈਸ ਦਾ ਹੋਂਦ ਵਿੱਚ ਆਉਣਾ ਤੇ ਅੰਗਰੇਜ਼ਾਂ ਦੇ ਪੰਜਾਬ ਉੱਤੇ ਕਬਜ਼ੇ ਨਾਲ ਪੰਜਾਬੀ ਸੱਭਿਅਤਾ ਤੇ ਸੰਸਕ੍ਰਿਤੀ ਦਾ ਅਗਲਾ ਪੜਾਅ ਵਿੱਚ ਦਾਖਲ ਹੋਣਾ ਹੈ। ਪੰਜਾਬੀ ਨਾਵਲ ਦਾ ਉਦਭਵ ਇੱਥੋਂ ਦੀਆਂ ਇਤਿਹਾਸਿਕ ਤੇ ਰਾਜਨੀਤਿਕ ਸਥਿਤੀਆਂ ਦੀ ਉਪਜ ਵੀ ਮੰਨੀ ਜਾਂਦੀ ਹੈ। ਸੋ ਇਹਦੇ ਵਿੱਚ ਤੁਹਾਨੂੰ ਸਾਫ਼ ਕਲੀਅਰ ਕੀਤਾ ਹੈ ਕਿ ਇਹ ਪੱਛਮੀ ਸਾਹਿਤ ਤੇ ਮੱਧਕਾਲੀਨੀ ਬਿਰਤਾਂਤ ਦੇ ਯੋਗਦਾਨ ਦੇ ਨਾਲ ਹੀ ਹੁਣ ਤੱਕ ਜੋ ਸਾਨੂੰ ਪ੍ਰਾਪਤ ਹੋਇਆ। ਇਸ ਦੇ ਵਿੱਚ ਜੇ ਬਾਹਰਲੀ ਰੂਪ ਆਪਾਂ ਪੱਛਮੀ ਸੱਭਿਅਤਾ ਦਾ ਪ੍ਰਭਾਵ ਮੰਨਦੇ ਹਾਂ, ਤਾਂ ਅੰਦਰੂਨੀ ਜਿਹੜੀ ਬਣਤਰ ਹੈ ਉਹ ਮੱਧਕਾਲੀਨੀ ਕਥਾ ਵਾਲੀ ਸਾਹਿਤ ਦੀ ਹੈ। ਸੋ ਇਹ ਦੋਵੇਂ ਕਨਸੈਪਟ ਕਿਤੇ ਨਾ ਕਿਤੇ ਪੰਜਾਬੀ ਸਾਹਿਤ ਦੇ ਵਿੱਚ ਨਾਵਲ ਨੂੰ ਮਹੱਤਵਪੂਰਨ ਵਿਧਾ ਬਣਾਉਣ ਦੇ ਵਿੱਚ ਆਪਦੀ ਭਾਗੀਦਾਰੀ ਨਿਭਾਉਂਦੇ ਨੇ। ਸੋ ਹੁਣ ਆਪਾਂ ਗੱਲ ਕਰਾਂਗੇ ਪੰਜਾਬੀ ਨਾਵਲ ਦਾ ਦੂਜਾ ਦੌਰ। ਦੂਜੇ ਦੌਰ ਦੀ ਜਿਹੜੀ ਮੁੱਖ ਧਾਰਾ ਉਹ ਪ੍ਰਗਤੀਵਾਦੀ ਸੀ, ਜਿਸ ਵਿੱਚ ਬਰਤਾਨਵੀ ਸਮਾਜ ਦਾ ਵਿਰੋਧ, ਸਮੰਤਵਾਦ ਦਾ ਵਿਰੋਧ, ਜਾਤ ਪਾਤ, ਛੂਤ ਛਾਤ ਤੇ ਇਸਤਰੀ ਜਾਤੀ ਦੇ ਦਮਨ ਦਾ ਵਿਰੋਧ, ਬ੍ਰਾਹਮਣਵਾਦ ਤੇ ਸਮਾਜਿਕ ਪਰੰਪਰਾਵਾਦ ਦਾ ਵਿਰੋਧ ਤੇ ਕਿਸਾਨੀ ਮਜ਼ਦੂਰੀ ਸ਼੍ਰੇਣੀ ਦਾ ਸਮਰਥਨ ਆਦਿ ਮੁੱਦੇ ਨਿਸ਼ਚਿਤ ਕੀਤੇ ਗਏ। ਇਸ ਪੈਰੇ ਤੋਂ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜੇ ਦੂਸਰੇ ਦੌਰ ਦੇ ਨਾਵਲ ਪੈਦਾ ਹੋਏ ਹੈ ਜਾਂ ਨਾਵਲਕਾਰ ਪੈਦਾ ਹੋਏ ਆ, ਤਾਂ ਉਹਨਾਂ ਦੀ ਜ਼ਿਆਦਾਤਰ ਜਿਹੜੀ ਧਾਰਾ ਸੀ ਉਹ ਪ੍ਰਗਤੀਵਾਦੀ ਸੀ। ਪ੍ਰਗਤੀਵਾਦੀ ਹੁੰਦਾ ਕਿਸੇ ਚੀਜ਼ ਦੇ ਵਿੱਚ ਪ੍ਰਗਤੀ ਲੈ ਕੇ ਆਉਣੀ, ਕੁਛ ਬਦਲਾਵ ਲੈ ਕੇ ਆਉਣਾ, ਜਿਸ ਦੇ ਵਿੱਚ ਜੋ ਇਹਦੇ ਵਿੱਚ ਮੈਂਸ਼ਨ ਕੀਤੇ ਗਏ ਆ, ਤਾਂ ਜ਼ਿਆਦਾਤਰ ਜਿਹੜੀਆਂ ਰਚਨਾਵਾਂ ਲਿਖੀਆਂ ਗਈਆਂ ਪੰਜਾਬੀ ਨਾਵਲ ਦੇ ਵਿੱਚ, ਤਾਂ ਉਹਨਾਂ ਦੇ ਵਿਸ਼ੇ ਇਸ ਮੁੱਦਿਆਂ ਨੂੰ ਲੈ ਕੇ ਜ਼ਿਆਦਾ ਸੀ। ਹੁਣ ਆਪਾਂ ਇਹਦੇ ਜਿਹੜੇ ਮੁੱਖ ਨਾਵਲਕਾਰ ਹੋਏ ਆ, ਨਾਨਕ ਸਿੰਘ, ਸੰਤ ਸਿੰਘ ਸੇਖੋਂ, ਜਸਵੰਤ ਸਿੰਘ ਕਮਲ, ਸੁਰਿੰਦਰ ਸਿੰਘ ਨਰੂਲਾ, ਕਰਨਲ ਨਰਿੰਦਰਪਾਲ ਸਿੰਘ, ਕਰਤਾਰ ਸਿੰਘ ਦੁੱਗਲ ਤੇ ਅੰਮ੍ਰਿਤਾ ਪ੍ਰੀਤਮ ਬਾਰੇ ਡਿਟੇਲ ਵਿੱਚ ਆਪਾਂ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਬਹੁਤ ਹੀ ਪ੍ਰਸਿੱਧ ਨਾਵਲਕਾਰ ਨਾਨਕ ਸਿੰਘ ਜੀ ਬਾਰੇ ਪ੍ਰੋਪਰ ਜਿਹੜਾ ਜਾਣਦੇ ਹਾਂ। ਪੰਜਾਬੀ ਦੇ ਇਸ ਪ੍ਰਸਿੱਧ ਨਾਵਲਕਾਰ ਦਾ ਜਨਮ ਚਾਰ ਜੁਲਾਈ ਅਠਾਰਾਂ ਸੌ ਸਤਾਨਵੇਂ ਵਿੱਚ ਚੱਕ ਹਮੀਦ, ਜ਼ਿਲ੍ਹਾ ਜਿਹਲਮ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ, ਉਸ ਧਰਤੀ ਤੇ ਭਾਈ ਬਹਾਦਰ ਚੰਦ ਦੇ ਘਰ ਹੋਇਆ। ਨਾਨਕ ਸਿੰਘ ਦਾ ਪਹਿਲਾ ਨਾਮ ਕੀ ਸੀ? ਹੰਸਰਾਜ ਸੀ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਵਿੱਚ ਇਹਨਾਂ ਨੇ ਅੰਮ੍ਰਿਤਸਰ ਵਿੱਚ ਜੋ ਜਲਿਆਂਵਾਲੇ ਬਾਗ ਦੀ ਘਟਨਾ ਵਾਪਰੀ ਸੀ, ਉਸ ਦਾ ਇਹਨਾਂ ਦੇ ਉੱਪਰ ਬਹੁਤ ਪ੍ਰਭਾਵ ਪਿਆ, ਜਿਨ੍ਹਾਂ ਦੇ ਪ੍ਰਭਾਵ ਦੇ ਸਦਕਾ ਇਹਨਾਂ ਨੇ ਖੂਨੀ ਵਿਸਾਖੀ ਨਾਂ ਦੀ ਇੱਕ ਲੰਬੀ ਕਵਿਤਾ ਲਿਖੀ ਸੀ ਤੇ ਉਸ ਤੋਂ ਬਾਅਦ ਇਹ ਇੱਕ ਦੇਸ਼ ਭਗਤ ਕਵਿਸ ਕਵੀਸ਼ਰ ਵਜੋਂ ਪ੍ਰਸਿੱਧ ਹੋ ਗਏ। ਉਸ ਤੋਂ ਬਾਅਦ ਉੱਨੀ ਸੌ ਬਾਈ ਦੇ ਵਿੱਚ ਇਹਨਾਂ ਨੇ ਅਕਾਲੀ ਲਹਿਰ ਤੋਂ ਪ੍ਰਭਾਵਿਤ ਹੋ ਕੇ ਜੇਲ੍ਹ ਯਾਤਰਾ ਵੀ ਇਹਨਾਂ ਨੇ ਕੀਤੀ। ਹੁਣ ਆਪਾਂ ਅਗਲੇ ਪੈਰੇ ਦੇ ਵਿੱਚ ਇਹਨਾਂ ਦੇ ਬਹੁਤ ਹੀ ਮਸ਼ਹੂਰ ਨਾਵਲ ਹੈ ਜਿਹੜੇ, ਉਹਨਾਂ ਨੂੰ ਆਪਾਂ ਡਿਸਕਸ ਕਰਦੇ ਹਾਂ। ਚਿੱਟਾ ਲਹੂ, ਅੱਧ ਖਿੜਿਆ ਫੁੱਲ, ਗਰੀਬ ਦੀ ਦੁਨੀਆ, ਧੁੰਦਲੇ ਪਰਛਾਵੇਂ, ਜੀਵਨ ਸੰਗਰਾਮ, ਪਵਿੱਤਰ ਪਾਪੀ, ਪਿਆਰ ਦੀ ਦੁਨੀਆ, ਅੱਗ ਦੀ ਖੇਡ, ਖੂਨ ਦੇ ਸੋਲੇ, ਆਦਮਖੋਰ, ਸੰਗਮ, ਕਟੀ ਹੋਈ ਪਤੰਗ, ਨਾਸੂਰ, ਛਲਾਵਾਂ, ਬੰਜਰ, ਇੱਕ ਮਿਆਨ ਦੋ ਤਲਵਾਰਾਂ, ਕੋਈ ਹਰਿਆ ਬੂਟ ਰਹਾਉ, ਗਗਨ ਦਮਾਮਾ ਵਜਾਇਓ, ਕੁੱਲ ਲਗਭਗ ਇਹਨਾਂ ਨੇ ਅਠੱਤੀ ਨਾਵਲ ਲਿਖ ਕੇ ਪੰਜਾਬੀ ਜਗਤ ਵਿੱਚ ਇੱਕ ਪ੍ਰੌੜ੍ਹ ਨਾਵਲਕਾਰ ਵਜੋਂ ਪਛਾਣ ਬਣਾਈ। ਤਾਂ ਬਹੁਤ ਹੀ ਇਹਨਾਂ ਦੇ ਜਿਹੜੇ ਮਕਬੂਲ ਹੋਏ ਆ ਇਹ ਨਾਵਲ, ਬਹੁਤ ਹੀ ਜਿਨ੍ਹਾਂ ਨੂੰ ਮਾਣ ਪ੍ਰਾਪਤ ਹੋਇਆ ਪੰਜਾਬੀ ਸਾਹਿਤ ਦੇ ਵਿੱਚ। ਤੇ ਇਹਨਾਂ ਦੇ ਵਿੱਚੋਂ ਇਹਨਾਂ ਦਾ ਇੱਕ ਇਤਿਹਾਸਿਕ ਨਾਵਲ ਹੈ ਇੱਕ ਮਿਆਨ ਦੋ ਤਲਵਾਰਾਂ। ਇਸ ਨੂੰ ਉੱਨੀ ਸੌ ਇਕਾਹਠ ਦੇ ਵਿੱਚ ਸਾਹਿਤਿਕ ਅਕਾਦਮੀ ਪੁਰਸਕਾਰ ਜਿਹੜਾ ਪ੍ਰਾਪਤ ਹੋਇਆ। ਉੱਨੀ ਸੌ ਅਠਾਹਠ ਦੇ ਵਿੱਚ ਇਹਨਾਂ ਨੇ ਪਵਿੱਤਰ ਪਾਪੀ ਦੇ ਨਾਵਲ ਦੇ ਉੱਪਰ ਇਹਨਾਂ ਦੇ ਇੱਕ ਹਿੰਦੀ ਫਿਲਮ ਵੀ ਬਣ ਚੁੱਕੀ ਹੈ। ਸੋ ਇਹ ਸੀ ਜੀ ਨਾਵਲ ਨਾਵਲਕਾਰ ਨਾਨਕ ਸਿੰਘ ਬਾਰੇ ਕੁਛ ਕੁ ਖਾਸ ਜਾਣਕਾਰੀ। ਹੁਣ ਆਪਾਂ ਗੱਲ ਕਰਾਂਗੇ ਸੰਤ ਸਿੰਘ ਸੇਖੋਂ ਜੀ ਬਾਰੇ। ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ ਸੰਤ ਸਿੰਘ ਸੇਖੋਂ ਦਾ ਜਨਮ ਤੀਹ ਮਈ ਉੱਨੀ ਸੌ ਅੱਠ ਨੂੰ ਸਰਦਾਰ ਹੁਕਮ ਸਿੰਘ ਦੇ ਘਰ ਜ਼ਿਲ੍ਹਾ ਲਾਇਲਪੁਰ, ਜੋ ਕਿ ਪਾਕਿਸਤਾਨ ਦੇ ਵਿੱਚ ਹੈ। ਉਹਨਾਂ ਦੇ ਅਰਥਸ਼ਾਸਤਰ ਅੰਗਰੇਜ਼ੀ ਵਿੱਚ ਐਮ ਏ ਕੀਤੀ ਹੋਈ ਸੀ। ਉੱਨੀ ਸੌ ਬੱਤੀ ਵਿੱਚ ਇਹ ਖਾਲਸਾ, ਇੱਥੇ ਤੁਸੀਂ ਸਹੀ ਕਰ ਲੈਣਾ, ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਇਹ ਪ੍ਰੋਫੈਸਰ ਲੱਗ ਗਏ। ਸੰਤ ਸਿੰਘ ਸੇਖੋਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਵੀ ਪ੍ਰੋਫੈਸਰ ਦੀ ਜਿਹੜੀ ਪਦਵੀ ਤੇ ਰਹੇ ਹੈ। ਇਹਨਾਂ ਨੇ ਕਲਾਕਾਰ, ਨਾਰਕੀ, ਵਾਰਿਸ਼, ਮੋਇਆਂ ਸਾਰ ਨਾ ਕਾਈ, ਬੇੜਾ ਬੰਧ ਨਾ ਸਕਿਓ, ਦਮਯੰਤੀ, ਸਿਆਲਾਂ ਦੀ ਨੱਡੀ ਤੇ ਮਿੱਤਰ ਪਿਆਰੇ ਵਾਲੇ ਨਾਟਕ ਹੈ ਜਿਹੜੇ ਪੰਜਾਬੀ ਸਾਹਿਤ ਨੂੰ ਲਿਖੇ। ਇਸ ਤੋਂ ਬਾਅਦ ਇਹਨਾਂ ਦੀ ਗੱਲ ਕਰਦੇ ਹਾਂ ਆਪਾਂ। ਕਲਾਕਾਰ ਇਹਨਾਂ ਦਾ ਪਹਿਲਾ ਨਾਟਕ ਸੀ। ਉੱਨੀ ਸੌ ਇਕਿਆਲੀ ਵਿੱਚ ਛਪੇ ਪਹਿਲੇ ਇਕਾਂਗੀ ਸੰਗ੍ਰਹਿ ਇਹਨਾਂ ਦੇ ਛੇ ਘਰ ਵਿੱਚ ਮਹਾਤਮਾ, ਹੜਤਾਲ ਤੇ ਇੱਕ ਐਤਵਾਰ ਵਰਗੀਆਂ ਵਧੀਆ ਇਕਾਂਗੀਆਂ ਦੀ ਵੀ ਇਹਨਾਂ ਨੇ ਸਿਰਜਣਾ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਪੰਜਾਬੀ ਸਾਹਿਤ ਨੂੰ ਇੱਕ ਅਮੁੱਲੀ ਦੇਣ ਸਦਕਾ ਭਾਰਤ ਸਰਕਾਰ ਨੇ ਇਹਨਾਂ ਨੂੰ ਉੱਨੀ ਸੌ ਛਿਆਸੀ ਵਿੱਚ ਪਦਮ ਸ਼੍ਰੀ ਦਾ ਸਨਮਾਨ ਦਿੱਤਾ। ਇਹਨਾਂ ਨੂੰ ਸਾਹਿਤ ਅਕਾਦਮੀ ਅਵਾਰਡ ਤੋਂ ਇਲਾਵਾ ਉੱਨੀ ਸੌ ਬਹੱਤਰ ਵਿੱਚ ਭਾਸ਼ਾ ਵਿਭਾਗ ਵੱਲੋਂ ਵੀ ਸ਼੍ਰੋਮਣੀ ਸਾਹਿਤਕਾਰ ਦਾ ਸਨਮਾਨ ਵੀ ਪ੍ਰਾਪਤ ਹੋਇਆ ਤੇ ਉੱਨੀ ਸੌ ਸਤਾਨਵੇਂ ਦੇ ਵਿੱਚ ਇਹਨਾਂ ਦਾ ਦੇਹਾਂਤ ਹੋ ਗਿਆ ਸੀ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜਸਵੰਤ ਸਿੰਘ ਕੰਵਲ ਜੀ ਬਾਰੇ। ਇਹਨਾਂ ਦਾ ਜਨਮ ਉੱਨੀ ਸੌ ਉੱਨੀ ਵਿੱਚ ਢੁੱਡੀਕੇ ਵਿਖੇ ਹੋਇਆ, ਮੋਗਾ ਦੇ ਵਿੱਚ, ਤੇ ਮਾਲਾ ਸਿੰਘ ਅਤੇ ਸ਼੍ਰੀਮਤੀ ਹਰਨਾਮ ਕੌਰ ਇਹਨਾਂ ਦੇ ਮਾਤਾ ਪਿਤਾ ਦਾ ਨਾਮ ਸੀ। ਉੱਨੀ ਸੌ ਸੰਤਾਲੀ ਚੁਤਾਲੀ ਦੇ ਵਿੱਚ ਜਸਵੰਤ ਸਿੰਘ ਕੰਵਲ ਦਾ ਪਹਿਲਾ ਨਾਵਲ ਸੱਚ ਨੂੰ ਫਾਂਸੀ ਛਪਿਆ ਸੀ ਤੇ ਜਸਵੰਤ ਸਿੰਘ ਕੰਵਲ ਜੀ ਨੇ ਤੀਹ ਤੋਂ ਵੱਧ ਨਾਵਲ ਲਿਖੇ, ਜਿਨ੍ਹਾਂ ਵਿੱਚ ਪੂਰਨਮਾਸ਼ੀ, ਰੂਪਧਾਰਾ, ਹਾਣੀ, ਮਨੁੱਖਤਾ, ਲਹੂ ਦੀ ਲੋ, ਤਾਂ ਇਹ ਤੁਸ਼ਾਲੀ ਦੀ ਹੰਸੋ, ਇਹ ਸਾਰੇ ਜਿਹੜੇ ਨਾਵਲ ਸੀ ਇਹ ਬਹੁਤ ਪ੍ਰਸਿੱਧ ਹੋਏ। ਤੁਸ਼ਾਲੀ ਦੀ ਹੰਸੋ ਜਿਹੜੀ ਇਹਨਾਂ ਦਾ ਇਤਿਹਾਸਿਕ ਨਾਵਲ ਲਿਖ ਕੇ ਇਹਨਾਂ ਨੇ ਇਤਿਹਾਸ ਵਿੱਚ ਗਲਪੀ ਬਿਰਤਾਂਤ ਦੀ ਸਿਰਜਣਾ ਕੀਤੀ ਹੈ। ਉੱਨੀ ਸੌ ਤਰਾਨਵੇਂ ਦੇ ਵਿੱਚ ਇਹਨਾਂ ਨੂੰ ਸਾਹਿਤਿਕ ਅਕਾਦਮੀ ਪੁਰਸਕਾਰ ਜਿਹੜਾ ਪ੍ਰਾਪਤ ਹੋਇਆ ਤੇ ਉੱਨੀ ਸੌ ਛਿਆਸੀ ਵਿੱਚ ਇਹਨਾਂ ਨੂੰ ਲੁਧਿਆਣੇ ਪੰਜਾਬੀ ਅਕਾਦਮੀ ਲੁਧਿਆਣਾ ਵੱਲੋਂ ਕਰਤਾਰ ਸਿੰਘ ਧਾਲੀਵਾਲ ਅਵਾਰਡ ਨਾਲ ਤੇ ਉੱਨੀ ਸੌ ਨੱਬੇ ਦੇ ਵਿੱਚ ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼੍ਰੋਮਣੀ ਸਾਹਿਤਕਾਰ ਦੇ ਤੌਰ ਤੇ ਸਨਮਾਨਿਆ ਗਿਆ। ਉਸ ਤੋਂ ਬਾਅਦ ਇਹਨਾਂ ਨੇ ਆਪਣਾ ਸੌ ਸਾਲ ਦਾ ਜਿਹੜਾ ਸਫ਼ਰ ਤੈਅ ਕਰਕੇ ਇਹਨਾਂ ਦਾ ਜਿਹੜਾ ਦੋ ਹਜ਼ਾਰ ਵੀਹ ਦੇ ਵਿੱਚ ਦੇਹਾਂਤ ਹੋ ਗਿਆ।
ਸੁਰਿੰਦਰ ਸਿੰਘ ਨਰੂਲਾ। ਸ਼੍ਰੀ ਸੁਰਿੰਦਰ ਸਿੰਘ ਨਰੂਲਾ ਦਾ ਜਨਮ ਉੱਨੀ ਸੌ ਸਤਾਰਾਂ ਦੇ ਵਿੱਚ ਹੋਇਆ ਖਾਲਸਾ ਕਾਲਜ ਦੇ ਵਿੱਚ ਤੇ ਅੰਮ੍ਰਿਤਸਰ ਤੋਂ ਇਹਨਾਂ ਨੇ ਗ੍ਰੈਜੂਏਸ਼ਨ ਜਿਹੜੀ ਖਾਲਸਾ ਕਾਲਜ ਤੋਂ ਕੀਤੀ, ਤਿੰਨ ਤਗਮੇ ਜਿੱਤੇ। ਉੱਨੀ ਸੌ ਅਠੱਤੀ ਵਿੱਚ ਇਹਨਾਂ ਨੇ ਰਾਜ ਸਕੱਤਰੇਤ ਵਿੱਚ ਭਰਤੀ ਹੋਏ। ਫਿਰ ਇਹਨਾਂ ਨੇ ਅੰਗਰੇਜ਼ੀ ਉੱਨੀ ਸੌ ਬਿਆਲੀ ਵਿੱਚ ਐਮ ਏ ਕਰਨ ਤੋਂ ਬਾਅਦ ਸਥਾਨਕ ਜਿਹੜਾ ਖਾਲਸਾ ਕਾਲਜ ਆ, ਉੱਥੇ ਲੈਕਚਰਾਰ ਵੀ ਰਹੇ ਤੇ ਇਹਨਾਂ ਕੋਲ ਤਿੰਨ ਦਰਜਨ ਤੋਂ ਵੱਧ ਇਹਨਾਂ ਨੇ ਨਾਵਲ ਲਿਖੇ ਨੇ, ਕਹਾਣੀਆਂ ਦੀਆਂ ਕਿਤਾਬਾਂ ਤੇ ਕਵਿਤਾਵਾਂ ਦੇ ਸੰਗ੍ਰਹਿ ਆ ਤਿੰਨ ਦਰਜਨ ਤੋਂ ਉੱਪਰ। ਇਹਨਾਂ ਨੇ ਪਿਓ ਪੁੱਤਰ, ਰੰਗ ਮਹਿਲ, ਜਗਰਾਤਾ, ਦੀਨ ਤੇ ਦੁਰੀਆ ਦੁਨੀਆ, ਨੀਲੀ ਬਾਰ, ਲੋਕ ਦੁਸ਼ਮਣ, ਜਗਬਾਣੀ ਆਦਿ ਨਾਵਲਾਂ ਦੀ ਸਿਰਜਣਾ ਕੀਤੀ। ਇਹਨਾਂ ਨੂੰ ਉੱਨੀ ਸੌ ਇਕਿਆਸੀ ਦੇ ਵਿੱਚ ਪੰਜਾਬ ਸਰਕਾਰ ਨੇ ਭਾਸ਼ਾ ਵਿਭਾਗ ਵੱਲੋਂ ਜਿਹੜਾ ਇਹਨਾਂ ਨੂੰ ਸਰਵੋਤਮ ਸਾਹਿਤਕਾਰ ਸਨਮਾਨਿਤ ਕੀਤਾ ਗਿਆ। ਨੈਕਸਟ ਆਪਾਂ ਗੱਲ ਕਰਦੇ ਹਾਂ ਨਰਿੰਦਰ ਸਿੰਘ ਪਾਲ ਦੀ। ਕਰਨਲ ਨਰਿੰਦਰ ਸਿੰਘ ਪਾਲ ਦਾ ਜਨਮ ਲਾਇਲਪੁਰ, ਬ੍ਰਿਟਿਸ਼ ਭਾਰਤ ਵਿੱਚ ਸਤਾਰਾਂ ਅਕਤੂਬਰ ਉੱਨੀ ਸੌ ਤੇਈ ਵਿੱਚ ਹੋਇਆ ਤੇ ਇਹਨਾਂ ਨੇ ਦੂਜੇ ਵਿਸ਼ਵ ਦੌਰਾਨ ਜਿਹੜਾ ਪੱਛਮੀ ਏਸ਼ੀਆ ਵਿੱਚੋਂ ਸੇਵਾ ਕਰਦੇ ਹੋਏ ਉੱਨੀ ਸੌ ਬਿਆਲੀ ਤੋਂ ਹਥਿਆਰਬੰਦ ਸੈ ਸੈਨਾਵਾਂ ਵਿੱਚ ਸੇਵਾ ਕੀਤੀ। ਬਾਅਦ ਵਿੱਚ ਉੱਨੀ ਸੌ ਬਾਹਠ ਤੇ ਉੱਨੀ ਸੌ ਛਿਆਹਠ ਦੇ ਵਿੱਚ ਭਾਰਤ ਦੇ ਰਾਸ਼ਟਰਪਤੀ ਤੇ ਮਿਲਟਰੀ ਸਕੱਤਰ ਵੀ ਰਹੇ। ਉੱਨੀ ਸੌ ਬਹੱਤਰ ਦੇ ਵਿੱਚ ਬ੍ਰਿਗੇਡੀਅਰ ਦੇ ਅਹੁਦੇ ਵੱਲੋਂ ਸੇਵਾ ਮੁਕਤ ਹੋਏ ਤੇ ਇਹਨਾਂ ਨੂੰ ਆਪਣੀ ਕਿਤਾਬ ਮੁਲਾਹਜ਼ਾ ਹੁਸ਼ਿਆਰ ਲਈ ਉੱਨੀ ਸੌ ਛਿਹੱਤਰ ਦੇ ਵਿੱਚ ਸਾਹਿਤ ਅਕਾਦਮੀ ਪੁਰਸਕਾਰ ਜਿਹੜਾ ਮਿਲਿਆ। ਕਰਤਾਰ ਸਿੰਘ ਦੁੱਗਲ, ਇਹਨਾਂ ਨੇ ਇਹ ਵੀ ਇੱਕ ਭਾਰਤੀ ਲੇਖਕ ਰਹੇ ਆ ਜਿਨ੍ਹਾਂ ਦੀਆਂ ਰਚਨਾਵਾਂ ਹਿੰਦੀ, ਪੰਜਾਬੀ, ਉਰਦੂ, ਅੰਗਰੇਜ਼ੀ ਭਾਸ਼ਾਵਾਂ ਵਿੱਚ ਲਿਖੀਆਂ ਗਈਆਂ ਤੇ ਇਹਨਾਂ ਦੀਆਂ ਰਚਨਾਵਾਂ ਵਿੱਚ ਛੋਟੀਆਂ ਕਹਾਣੀਆਂ, ਨਾਵਲ, ਨਾਟਕ ਤੇ ਨਾਵਲ ਜਿਹੜੇ ਇਹ ਸ਼ਾਮਲ ਸੀ। ਇਹ ਆਲ ਇੰਡੀਆ ਰੇਡੀਓ ਦੇ ਡਾਇਰੈਕਟਰ ਦੇ ਤੌਰ ਤੇ ਵੀ ਕੰਮ ਕਰਦੇ ਰਹੇ ਆ। ਉੱਨੀ ਸੌ ਅਠਾਸੀ ਦੇ ਵਿੱਚ ਭਾਰਤ ਸਰਕਾਰ ਵੱਲੋਂ ਇਹਨਾਂ ਨੂੰ ਪਦਮ ਭੂਸ਼ਣ ਨਾਲ ਸਨਮਾਨਿਤ ਕੀਤਾ ਗਿਆ। ਉੱਨੀ ਸੌ ਸੱਤ ਦੇ ਵਿੱਚ ਇਹਨਾਂ ਨੂੰ ਸਾਹਿਤਕ ਅਕਾਦਮੀ ਫੈਲੋਸ਼ਿਪ ਨਾਲ ਸਨਮਾਨਿਤ ਕੀਤਾ ਗਿਆ, ਜੋ ਸਾਹਿਤ ਅਕਾਦਮੀ ਭਾਰਤ ਦੀ ਨੈਸ਼ਨਲ ਅਕੈਡਮੀ ਆਫ ਲੈਟਰਸ ਦੁਆਰਾ ਦਿੱਤਾ ਗਿਆ ਸਭ ਤੋਂ ਵੱਡਾ ਸਨਮਾਨ ਹੈ। ਇਹਨਾਂ ਨੇ ਛੋਟੀਆਂ ਇਕਾਂਗੀਆਂ ਦੇ ਚੌਵੀ ਸੰਗ੍ਰਹਿ ਤੇ ਦਸ ਨਾਵਲ, ਸੱਤ ਨਾਟਕ, ਸਾਹਿਤਕਾਰ ਆਲੋਚਨਾ ਦੀਆਂ ਸੱਤ ਰਚਨਾਵਾਂ, ਦੋ ਕਾਵਿ ਸੰਗ੍ਰਹਿ ਅਤੇ ਇੱਕ ਸਵੈ ਜੀਵਨੀ ਲਿਖੀ। ਅੰਤ ਚੁਰਾਨਵੇਂ ਸਾਲ ਦੀ ਉਮਰ ਵਿੱਚ ਇਹਨਾਂ ਦਾ ਦੋ ਹਜ਼ਾਰ ਬਾਰਾਂ ਦੇ ਵਿੱਚ ਦੇਹਾਂਤ ਹੋ ਗਿਆ। ਨੈਕਸਟ ਹੈ ਅੰਮ੍ਰਿਤਾ ਪ੍ਰੀਤਮ। ਅੰਮ੍ਰਿਤਾ ਪ੍ਰੀਤਮ ਜੀ ਦਾ ਜਨਮ ਪਾਕਿਸਤਾਨ ਵਿੱਚ ਹੋਇਆ ਉੱਨੀ ਸੌ ਉੱਨੀ ਦੇ ਵਿੱਚ ਤੇ ਇਹਨਾਂ ਨੇ ਸੌ ਤੋਂ ਵੱਧ ਕਿਤਾਬਾਂ ਲਿਖੀਆਂ। ਰਸੀਦੀ ਟਿਕਟ ਇਹਨਾਂ ਦੀ ਸਭ ਤੋਂ ਪ੍ਰਸਿੱਧ ਜਿਹੜੀ ਰਚਨਾ ਹੋਈ ਹੈ। ਉਸ ਤੋਂ ਬਾਅਦ ਇਹਨਾਂ ਦੀਆਂ ਕਿਤਾਬਾਂ ਪਿੰਜਰ ਉੱਨੀ ਸੌ ਪੰਜਾਹ, ਮੈਂ ਤੁਮੇਂ ਫਿਰ ਮਿਲੂੰਗੀ ਦੋ ਹਜ਼ਾਰ ਪੰਜ, ਰਸੀਦੀ ਟਿਕਟ ਉੱਨੀ ਸੌ ਛਿਹੱਤਰ, ਇਹ ਸਾਰੀਆਂ ਤੁਸੀਂ ਨੋਟ ਕਰ ਸਕਦੇ ਹੋ। ਤੇ ਉੱਨੀ ਸੌ ਸਤਵੰਜਾ ਦੇ ਵਿੱਚ ਇਹਨਾਂ ਨੂੰ ਸਾਹਿਤਿਕ ਅਕਾਦਮੀ ਪੁਰਸਕਾਰ ਮਿਲਿਆ। ਉੱਨੀ ਸੌ ਅਠਵੰਜਾ ਵਿੱਚ ਭਾਰਤ ਪੰਜਾਬ ਸਰਕਾਰ ਦੀ ਭਾਸ਼ਾ ਵਿਭਾਗ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਤੇ ਇਹਨਾਂ ਨੇ ਵੀ ਸਾਰੀਆਂ ਭਾਸ਼ਾਵਾਂ ਦੇ ਵਿੱਚ ਹੀ ਲਿਖਿਆ ਤੇ ਛਿਆਸੀ ਸਾਲ ਦੀ ਉਮਰ ਦੇ ਵਿੱਚ ਦੋ ਹਜ਼ਾਰ ਪੰਜ ਦੇ ਵਿੱਚ ਇਹਨਾਂ ਦੀ ਮੌਤ ਹੋ ਗਈ। ਸੋ ਇਹ ਸੀ ਜੀ ਦੂਜੇ ਦੌਰ ਦੇ ਬਹੁਤ ਹੀ ਪ੍ਰਸਿੱਧ ਨਾਵਲਕਾਰ, ਜਿਨ੍ਹਾਂ ਬਾਰੇ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਸ ਤੋਂ ਬਾਅਦ ਬਾਕੀ ਜਿਹੜੇ ਦੌਰ ਹੈ, ਤੀਜਾ ਦੌਰ ਹੈ ਤੇ ਬਾਕੀ ਜਿਹੜੀਆਂ ਹੋਰ ਵਿਧਾ, ਚਾਹੇ ਨਾਟਕ ਹੈ, ਚਾਹੇ ਨਾਵਲ ਹੈ, ਆਲੋਚਨਾ ਹੈ, ਵਾਰਤਿਕ ਹੈ, ਉਸ ਦੇ ਵੀ ਸਾਰੇ ਰਾਈਟਰ ਦਾ ਐਕਸਪਲੇਨ ਦੇ ਵਿੱਚ ਤੁਹਾਨੂੰ ਜਾਣਕਾਰੀ ਮਿਲੂਗੀ। ਤਾਂ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ ਤੇ ਆਪਣੇ ਸਾਥੀਆਂ ਨਾਲ, ਆਪਦੇ ਨਾਲ ਦੇ ਜੁੜੇ ਹੋਏ ਸਿੱਖਿਆਰਥੀਆਂ ਨਾਲ ਸ਼ੇਅਰ ਕਰ ਸਕਦੇ ਹੋ, ਤਾਂ ਜੋ ਤੁਹਾਨੂੰ ਡਿਟੇਲ ਦੇ ਵਿੱਚ ਇੰਪੋਰਟੈਂਟ ਜਾਣਕਾਰੀ ਇਸ ਚੈਨਲ ਤੋਂ ਪ੍ਰਾਪਤ ਹੋ ਸਕੇ। ਧੰਨਵਾਦ ਜੀ।